ਮੈਂ ਅਸੰਤ ਹਰਦਿਲ। ਆਓ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਸ਼ਬਦ ਦੀ ਵਿਚਾਰ ਕਰੀਏ। ਅੱਜ ਦਾ ਸਾਡਾ ਵਿਸ਼ਾ ਹੈ ਕਿਸੇ ਮਹਾਂਪੁਰਖ ਦਾ, ਕਿਸੇ ਅਵਤਾਰ ਦਾ ਕੁਝ ਖਾਸ ਸ਼ਕਤੀਆਂ ਲੈ ਕੇ ਦੁਨੀਆ ਤੇ ਪੈਦਾ ਹੋਣਾ। ਗੁਰੂ ਪਾਤਸ਼ਾਹ ਕੀ ਇਸ ਗੱਲ ਨੂੰ ਪ੍ਰਵਾਨ ਕਰਦੇ ਹਨ? ਆਓ ਗੁਰਬਾਣੀ ਕੋਲੋਂ ਹੀ ਪੁੱਛਦੇ ਹਾਂ। ਤੀਜੇ ਪਾਤਸ਼ਾਹ ਕਹਿੰਦੇ ਹਨ, ਜੁਗਹਿ ਜੁਗਹਿ ਕੇ ਰਾਜੇ ਕੀਏ, ਗਾਵਹਿ ਕਰ ਅਵਤਾਰੀ, ਤਿਨ ਭੀ ਅੰਤ ਨ ਪਾਇਆ ਤਾ ਕਾ, ਕਿਆ ਕਰ ਆਖ ਵਿਚਾਰੀ। ਗੁਰੂ ਸਾਹਿਬ ਅਸਲ ਵਿੱਚ ਕਹਿ ਰਹੇ ਹਨ ਕਿ ਪੁਰਾਣੇ ਸਮੇਂ ਤੋਂ ਹੀ, ਜਦੋਂ ਤੋਂ ਮਨੁੱਖਤਾ ਨੇ ਹੋਸ਼ ਸੰਭਾਲੀ ਹੈ, ਕਈ ਮਨੁੱਖ ਐਸੇ ਹੋਏ ਹਨ ਜਿਨ੍ਹਾਂ ਦਾ ਦਿਮਾਗ ਜਾਂ ਸੋਚ ਆਮ ਬੰਦਿਆਂ ਨਾਲੋਂ ਵੱਧ ਸੀ ਤੇ ਲੋਕਾਂ ਨੇ ਉਹਨਾਂ ਨੂੰ ਅਵਤਾਰ ਕਹਿ ਕੇ ਪੂਜਣਾ ਸ਼ੁਰੂ ਕਰ ਦਿੱਤਾ, ਜਦ ਕਿ ਉਹ ਕਿਸੇ ਸਮੇਂ ਉਸ ਖੇਤਰ ਦੇ ਪ੍ਰਮੁੱਖ ਵਿਅਕਤੀ ਜਾਂ ਰਾਜੇ ਸਨ। ਉਹਨਾਂ ਨੇ ਵੀ ਪਰਮੇਸ਼ਰ ਦਾ, ਭਾਵ ਕੁਦਰਤ ਦੇ ਰਚਨਹਾਰੇ ਦਾ, ਜਾਂ ਕਹਿ ਲਓ ਕੁਦਰਤ ਦਾ ਅੰਤ ਨਹੀਂ ਪਾਇਆ। ਸੋ ਗੁਰੂ ਸਾਹਿਬ ਸਾਨੂੰ ਇਹ ਸਮਝਾਉਣਾ ਚਾਹੁੰਦੇ ਹਨ ਕਿ ਜਿੰਨੀ ਮਰਜ਼ੀ ਆਪਾਂ ਵਿਚਾਰ ਕਰਕੇ ਦੇਖ ਲਈਏ, ਇਸ ਕੁਦਰਤ ਦੀ ਕੀਮਤ ਪਾਉਣਾ ਤੇ ਕਾਦਰ ਦੀ ਕੀਮਤ ਪਾਉਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਜਿਨ੍ਹਾਂ ਨੂੰ ਅਸੀਂ ਅਵਤਾਰ ਸਮਝਦੇ ਹਾਂ ਜਾਂ ਭਗਵਾਨ ਦੇ ਕੋਈ ਖਾਸ ਦੂਤ ਸਮਝਦੇ ਹਾਂ, ਅਸਲ ਵਿੱਚ ਉਹ ਉਹ ਸਿਆਣੇ ਮਨੁੱਖ ਨੇ ਜਿਨ੍ਹਾਂ ਦਾ ਪੁਰਾਣੇ ਸਮੇਂ ਵਿੱਚ ਕੁਝ ਰੁਤਬਾ ਸੀ, ਉਹ ਰਾਜਿਆਂ ਵਾਂਗੂ ਵਿਚਰਦੇ ਸਨ। ਇਸ ਕਰਕੇ ਉਹਨਾਂ ਦਾ ਸਮਾਜ ਵਿੱਚ ਕੁਝ ਜ਼ਿਆਦਾ ਰੋਹਬ ਸੀ ਤੇ ਸਮਾਂ ਪੈਣ ਤੇ ਉਹਨਾਂ ਨੂੰ ਭਗਵਾਨ ਦੇ ਅਵਤਾਰ ਕਿਹਾ ਜਾਣ ਲੱਗਾ, ਜਦ ਕਿ ਗੁਰਬਾਣੀ ਇਹ ਸਪਸ਼ਟ ਕਰਦੀ ਹੈ ਕਿ ਪਰਮਾਤਮਾ ਕਦੀ ਵੀ ਜਨਮ ਨਹੀਂ ਲੈਂਦਾ।